ਹਾਂਜੀ, ਮੋਸਟ ਟ੍ਰੈਂਡਿੰਗ ਸਲਵਾਰ, ਜਿਹਨੂੰ ਫਰਸ਼ੀ ਸਲਵਾਰ ਕਹਿੰਦੇ ਹਾਂ, ਉਹ ਅੱਜ ਆਪਾਂ ਆਪ ਜੀ ਨਾਲ ਕਟਿੰਗ ਔਰ ਸਟਿਚਿੰਗ ਸ਼ੇਅਰ ਕਰਨ ਜਾ ਰਹੇ ਹਾਂ। ਵੀਡੀਓ ਨੂੰ ਐਂਡ ਤੱਕ ਵੇਖ ਲੈਣਾ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਬੈਲਟ ਦੀ ਮੀਜ਼ਰ ਕਰਾਂਗੇ, ਠੀਕ ਹੈ। ਜਿਵੇਂ ਅਠਾਰਾਂ ਇੰਚ ਸਾਡੀ ਬੈਲਟ ਹੈ, ਆਪਾਂ ਵੀਹ ਰੱਖ ਰਹੇ ਹਾਂ, ਦੋ ਇੰਚ ਦੀ ਲੂਜ਼ਿੰਗ, ਔਰ ਇਹਦੇ ਵਿੱਚ ਸਟਿਚਸ ਲਗਾਉਣੀਆਂ ਨੇ, ਇਕੱਈ ਐਂਡ ਹਾਫ ਆਪਾਂ ਰੱਖ ਰਹੇ ਹਾਂ, ਠੀਕ ਹੈ, ਕਿਉਂਕਿ ਦੋਨੋਂ ਸਾਈਡ ਸਾਡੀਆਂ ਸਟਿਚਸ ਲੱਗਣਗੀਆਂ। ਔਰ ਇਸ ਤਰੀਕੇ ਦੇ ਨਾਲ ਆਪਾਂ ਸਿਰਫ ਦੋ ਇੰਚ ਦੀ ਲੂਜ਼ਿੰਗ ਦੇਣੀ ਹੈ ਆਪਣੇ ਹਿਪ ਸਾਈਜ਼ ਤੋਂ, ਠੀਕ ਹੈ, ਔਰ ਉਹ ਇਨਫ ਹੈ ਇਸ ਤਰੀਕੇ ਦੇ ਨਾਲ, ਠੀਕ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਅਲੱਗ ਫੈਬਰਿਕ ਨੂੰ ਕਟਿੰਗ ਕਰਕੇ ਪਾਸੇ ਕਰ ਦੇਣਾ ਹੈ ਐਕਸਟਰਾ ਵਾਲੇ ਨੂੰ। ਔਰ ਆਪਾਂ ਜਿਵੇਂ ਕਿ ਚਾਰ ਜਾਂ ਸਾਢੇ ਚਾਰ ਇੰਚ ਦੀ ਇਹਦੇ ਵਿੱਚ ਬੈਲਟ ਦੇਣੀ ਹੈ, ਔਰ ਸੱਤ ਇੰਚਸ ਤੇ ਸਾਡੀ ਬੈਲਟ ਜਿਹੜੀ ਹੈ ਉਹਦੀ ਲੈਂਥ ਬਹੁਤ ਇਨਫ ਰਹੇਗੀ, ਠੀਕ ਹੈ ਜੀ। ਇਸ ਤਰੀਕੇ ਨਾਲ ਡਬਲ ਫੋਲਡ ਦੇ ਵਿੱਚ ਕਰਕੇ ਔਰ ਤੁਸੀਂ ਇਸ ਤਰੀਕੇ ਦੇ ਨਾਲ ਆਪਾਂ ਸਾਢੇ ਸੱਤ ਵੀ ਲੈ ਸਕਦੇ ਹਾਂ ਕਿ ਬਿਗਨਰਸ ਨੇ, ਕਈ ਵਾਰ ਸਟਿਚਸ ਥੋੜੀਆਂ ਚੌੜੀਆਂ ਲੱਗ ਜਾਂਦੀਆਂ ਨੇ। ਇਸ ਤਰੀਕੇ ਨਾਲ ਤੁਸੀਂ ਸਾਢੇ ਸੱਤ ਵੀ ਲੈ ਸਕਦੇ ਹੋ। ਔਰ ਇਸ ਤਰੀਕੇ ਨਾਲ ਇਹਨੂੰ ਡਬਲ ਫੋਲਡ ਕਰਕੇ ਕੱਪੜੇ ਨੂੰ, ਔਰ ਜਿਹੜਾ ਨੀਚੇ ਤੋਂ ਕੱਪੜਾ ਬਚਿਆ ਹੈ ਐਕਸਟਰਾ, ਉਹਨੂੰ ਕਟਿੰਗ ਕਰਕੇ ਆਪਾਂ ਸਾਈਡ ਤੇ ਕਰ ਦਾਂਗੇ। ਔਰ ਆਪਾਂ ਸਭ ਤੋਂ ਪਹਿਲਾਂ ਆਪਾਂ ਬੈਲਟ ਰੈਡੀ ਕਰਨੀ, ਠੀਕ ਹੈ ਜੀ। ਇਹ ਆਪਣੀ ਸਾਡੀ ਹਿੱਪ ਦੇ ਮੀਜ਼ਰਮੈਂਟ ਦੇ ਅਕੋਰਡਿੰਗ ਹੈ, ਜਿਵੇਂ ਆਪਾਂ ਹਿੱਪ ਸਾਈਜ਼ ਲੈਂਦੇ ਹਾਂ ਉਹ ਤੋਂ ਦੋ ਇੰਚ ਪਲੱਸ ਇਹਦਾ ਲੂਜ਼ਿੰਗ ਦਿੱਤੀ ਹੋਈ ਹੈ, ਔਰ ਬਾਕੀ ਸਾਈਡ ਤੇ ਸਾਡੀਆਂ ਸਿਲਾਈ ਦੋ ਪਾਸੇ ਆਉਣਗੀਆਂ। ਇਸ ਤਰੀਕੇ ਦੇ ਨਾਲ ਫਿਰ ਆਪਾਂ ਉੱਪਰੋਂ ਕਟਿੰਗ ਕਰਕੇ ਇਹਨੂੰ ਆਪਾਂ ਬੈਲਟ ਨੂੰ ਰੈਡੀ ਕਰ ਲਾਂਗੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਆ ਵੇਖੋ ਜੀ, ਡਬਲ ਫੋਲਡ ਦੇ ਵਿੱਚ ਔਰ ਸਾਡੀ ਆ ਬੈਲਟ ਪਹਿਲਾਂ ਆਪਾਂ ਰੈਡੀ ਕਰ ਲੈਣੀ ਹੈ। ਔਰ ਜਿਵੇਂ ਕਿ ਆਪਾਂ ਇਸ ਤਰੀਕੇ ਨਾਲ ਲੇਫਾ ਫੋਲਡ ਕਰਾਂਗੇ ਤੇ ਠੀਕ ਹੈ, ਸਾਡੇ ਕੋਲ ਪੰਜ, ਸਾਢੇ ਚਾਰ ਜਾਂ ਪੰਜ ਇੰਚ ਦੀ ਬੈਲਟ ਰੈਡੀ ਸਾਡੇ ਕੋਲ ਰਹਿ ਜਾਏਗੀ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਡੀ ਬੈਲਟ ਰੈਡੀ ਹੋ ਚੁੱਕੀ ਹੈ, ਦੋਨੋਂ ਸਾਈਡ ਸਾਡੀਆਂ ਸਟਿਚਸ ਆਉਣਗੀਆਂ, ਠੀਕ ਹੈ ਜੀ। ਔਰ ਇਸ ਤੋਂ ਬਾਅਦ ਆਪਾਂ ਕਟਿੰਗ ਕਰਦੇ ਹਾਂ ਇਹਦੀ ਬਾਕੀ ਕੱਪੜੇ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਸਾਡੇ ਕੋਲ ਵੀਹ ਇੰਚ ਦੇ ਕਰੀਬ ਡਬਲ ਫੋਲਡ ਦੇ ਵਿੱਚ ਕੱਪੜਾ ਹੈ, ਇਸ ਤਰੀਕੇ ਨਾਲ ਜਿਹੜਾ ਕਿ ਸਾਡਾ ਨਾਰਮਲ ਅਰਜ ਹੈ ਇਹਦਾ ਕੱਪੜੇ ਦਾ, ਠੀਕ ਹੈ। ਔਰ ਇੱਕ ਨਾਰਮਲ ਸਾਈਜ਼ ਵਾਸਤੇ ਅਠਾਰਾਂ ਅਠਾਰਾਂ ਹਿੱਪ ਦੇ ਸਾਈਜ਼ ਵਾਸਤੇ ਇਨਫ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਪਹਿਲਾਂ ਅਸੀਂ ਕੱਪੜੇ ਨੂੰ ਫੋਰ ਫੋਲਡ ਦੇ ਵਿੱਚ ਵਿਛਾ ਲਿਆ ਹੈ, ਠੀਕ ਹੈ। ਪਹਿਲਾਂ ਡਬਲ ਫੋਲਡ ਕੀਤਾ, ਫਿਰ ਫੋਰ ਫੋਲਡ ਦੇ ਵਿੱਚ ਇਸ ਤਰੀਕੇ ਨਾਲ ਕੱਪੜੇ ਨੂੰ ਵਿਛਾ ਕੇ ਔਰ ਇਸ ਤਰੀਕੇ ਦੇ ਨਾਲ ਆ ਵੇਖੋ, ਇੱਧਰ ਸਾਡੀ ਖੁੱਲੀ ਸਾਈਡ ਹੈ, ਅਗਲੇ ਪਾਸੇ ਸਾਡੀ ਬੰਦ ਸਾਈਡ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਆਪਾਂ ਇਹਦੀ ਲੈਂਥ ਲੈਣੀ ਹੈ ਸਲਵਾਰ ਦੀ, ਠੀਕ ਹੈ। ਜਿੰਨੀ ਸਾਡੀ ਤਿਆਰ ਲੈਂਥ ਹੈ ਤੋਂ ਆਪਾਂ ਦੋ ਢਾਈ ਇੰਚ ਆਪਾਂ ਐਕਸਟਰਾ ਲੈਣੀ ਹੈ। ਜਿਵੇਂ ਆਪਣੀ ਸੈਂਤੀ ਹੈ, ਉਨੱਤੀ ਦੇ ਕਰੀਬ ਅਸੀਂ ਲੈਂਥ ਨੂੰ ਇਹਦੀ ਸਲਵਾਰ ਦੀ ਲੈਂਥ ਨੂੰ ਰੱਖ ਰਹੇ ਹਾਂ, ਠੀਕ ਹੈ। ਉਹਦੇ ਵਿੱਚੋਂ ਆਪਾਂ ਸਾਢੇ ਚਾਰ ਜਾਂ ਪੰਜ ਇੰਚ ਦੀ ਬੈਲਟ ਅਗਰ ਐਡ ਕਰਨੀ ਹੈ ਤੇ ਫਿਰ ਆਪਾਂ ਪੈਂਤੀ ਐਂਡ ਹਾਫ ਦੇ ਇਹਨੂੰ ਰੱਖ ਰਹੇ ਹਾਂ, ਠੀਕ ਹੈ, ਬੈਲਟ ਕੱਢ ਕੇ, ਠੀਕ ਹੈ। ਜਿਸ ਤੁਸੀਂ ਜਿੰਨੀ ਵੀ ਬੈਲਟ ਪਾਉਣੀ ਹੈ, ਉਹ ਜ਼ਿਆਦਾ ਲੰਬੀ ਬੈਲਟ ਨਾ ਹੀ ਪਾਏ ਤੇ ਅੱਛਾ ਹੈ, ਠੀਕ ਹੈ।
ਉਹ ਇਸ ਤਰੀਕੇ ਨਾਲ ਆਪਣੇ ਥਾਈ ਤੇ ਅੜਦੀ ਹੈ ਜਿੰਨੀ ਹੀ ਆਪਾਂ ਬੈਲਟ ਲੰਬੀ ਪਾਉਂਦੇ ਹਾਂ, ਠੀਕ ਹੈ। ਬੈਲਟ ਸਾਢੇ ਚਾਰ, ਚਾਰ ਤੋਂ ਛੋਟੀ ਨਾ ਹੋਵੇ ਔਰ ਪੰਜ ਇੰਚ ਤੋਂ ਉੱਪਰ ਨਾ ਹੋਵੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਸ ਦੋਨੋਂ, ਠੀਕ ਹੈ, ਜਿਹੜੇ ਮਾਰਕ ਨੇ ਇਹਨਾਂ ਨੂੰ ਸਟ੍ਰੇਟ ਕਰ ਲੈਣਾ ਹੈ ਔਰ ਫਿਰ ਆਪਾਂ ਇਸ ਕੱਪੜੇ ਨੂੰ ਕਟਿੰਗ ਕਰਕੇ ਅਲੱਗ ਕਰ ਲੈਣਾ, ਠੀਕ ਹੈ। ਇਸ ਤਰੀਕੇ ਨਾਲ ਕੋਈ ਜ਼ਿਆਦਾ ਵੱਡਾ ਇਹਦਾ ਕੰਮ ਨਹੀਂ ਹੈ, ਬਹੁਤ ਹੀ ਸਿੰਪਲ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਜਿੱਥੇ ਸਾਢੇ ਪੈਂਤੀ ਦਾ ਨਿਸ਼ਾਨ ਲਗਾਇਆ ਸੀ, ਉਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਆਪਾਂ ਇਹਦਾ ਕਰੋਚ ਏਰੀਆ ਲੈ ਰਹੇ ਹਾਂ, ਠੀਕ ਹੈ। ਆਪਾਂ ਇਸ ਤਰੀਕੇ ਨਾਲ ਤੇਰਾਂ ਇੰਚ ਤੇ ਆਪਾਂ ਇਹਨੂੰ ਮੀਜ਼ਰ ਕੀਤਾ, ਠੀਕ ਹੈ। ਔਰ ਇਸ ਤਰੀਕੇ ਨਾਲ ਹਲਕੇ ਹੱਥਾਂ ਨਾਲ ਟੇਢਾ ਨੂੰ ਆਪਾਂ ਤਿਰਛੀ ਨੂੰ ਇਸ ਤਰੀਕੇ ਨਾਲ ਇਹਨੂੰ ਕਟਿੰਗ ਕਰਨੀ ਹੈ ਇਹਦੇ ਆਸਣ ਵਾਲੀ ਸਾਈਡ ਨੂੰ, ਠੀਕ ਹੈ। ਔਰ ਔਰ ਨੀਚੇ ਤੋਂ ਜਿਹੜਾ ਸਾਡਾ ਪੌਂਚਾ ਅਸੀਂ ਦਸ ਇੰਚ ਰੱਖ ਰਹੇ ਹਾਂ ਔਰ ਅਸੀਂ ਤਿਆਰ ਸਾਡਾ ਦਸ ਇੰਚ ਚਾਹੀਦਾ ਹੈ, ਆਪਾਂ ਗਿਆਰਾਂ, ਸਾਢੇ ਗਿਆਰਾਂ ਤੇ ਇਸ ਤਰੀਕੇ ਦੇ ਨਾਲ ਆਪਾਂ ਮਾਰਕ ਕਰ ਰਹੇ ਹਾਂ। ਡੇਢ ਇੰਚ ਐਕਸਟਰਾ ਸਾਡੀ ਇਹਦੇ ਵਿੱਚ ਸਟਿਚਿੰਗ ਲਈ ਹੈ, ਠੀਕ ਹੈ। ਲੂਜ਼ਿੰਗ ਦੇ ਰਹੇ ਹਾਂ ਆਪਾਂ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਆਪਾਂ ਸ਼ੇਪ ਪੱਟੀ ਦੇ ਨਾਲ ਇਸ ਤਰੀਕੇ ਨਾਲ ਹਮੇਸ਼ਾ ਅਗਰ ਜਿਹੜੀ ਵੀ ਸਟ੍ਰੇਟ ਸਲਵਾਰ ਬਣਾਉਣੀ ਹੈ, ਆਪਾਂ ਸ਼ੇਪ ਪੱਟੀ ਦੇ ਨਾਲ ਹੀ ਆਪਾਂ ਇਸ ਤਰੀਕੇ ਨਾਲ ਇਹਨੂੰ ਨਿਸ਼ਾਨੀ ਲਗਾਉਣੀ ਹੈ, ਠੀਕ ਹੈ। ਆਪਾਂ ਕਦੀ ਵੀ ਇੰਚੀ ਟੇਪ ਨਾਲ ਸਿੱਧਾ ਰੱਖ ਕੇ ਨਹੀਂ ਨਿਸ਼ਾਨੀ ਲਗਾਉਣੀ, ਠੀਕ ਹੈ, ਕਿਉਂਕਿ ਆਪਾਂ ਨੂੰ ਫਿਰ ਪਿੱਛੇ ਆਪਾਂ ਪੌਂਚਿਆਂ ਤੋਂ ਖਿੱਚੀ ਖਿੱਚੀ ਹੋਈ ਰਹੇਗੀ ਸਲਵਾਰ। ਇਸ ਤਰੀਕੇ ਨਾਲ ਅਗਰ ਤੁਸੀਂ ਨਹੀਂ ਲਗਾਣੀ ਇੰਚੀ ਟੇਪ ਦੇ ਨਾਲ ਤੇ ਅਗਰ ਸ਼ੇਪ ਪੱਟੀ ਨਹੀਂ ਹੈ ਤੇ ਤੁਸੀਂ ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਗੁਲਾਈ ਕਰ ਲੈਣੀ ਹੈ। ਤੁਸੀਂ ਮੀਜ਼ਰ ਕਰਕੇ ਵੇਖ ਸਕਦੇ ਆ, ਆਪਾਂ ਇੱਥੇ ਸਾਢੇ ਛੱਬੀ ਦੇ ਕਰੀਬ ਆ ਰਹੀ ਸਿੱਧੀ ਲਾਈਨ। ਅਗਰ ਆਪਾਂ ਇਹਨੂੰ ਅਗਰ ਜਿਵੇਂ ਆਪਾਂ ਸ਼ੇਪ ਪੱਟੀ ਨਾਲ ਇਹਨੂੰ ਕਰਵ ਦਿੱਤਾ ਹੈ ਇਸ ਤਰੀਕੇ ਨਾਲ, ਫਿਰ ਆਪਾਂ ਉਹਨੂੰ ਅਗਰ ਇਸ ਤਰੀਕੇ ਨਾਲ ਮੀਜ਼ਰ ਕਰੀਏ ਤੇ ਠੀਕ ਹੈ, ਵੇਖੋ ਸਤਾਈ, ਸਾਢੇ ਸਤਾਈ ਇੰਚ ਦੇ ਕਰੀਬ ਆ ਰਿਹਾ। ਇੱਕ ਇੰਚ ਸਾਡੀ ਜਿਹੜੀ ਨਾਲੀ ਵਾਲੀ ਸਿਲਾਈ ਉਹ ਵੱਧ ਜਾਏਗੀ ਔਰ ਇਹਦੇ ਨਾਲ ਸਾਨੂੰ ਖਿਚਾਵ ਬੈਕ ਸਾਈਡ ਤੋਂ ਨਹੀਂ ਮਹਿਸੂਸ ਹੋਏਗਾ ਔਰ ਸਾਡਾ ਪਿੱਛੋਂ ਪੌਂਚਾ ਨਹੀਂ ਚੱਕਿਆ ਚੱਕਿਆ ਰਹੇਗਾ, ਠੀਕ ਹੈ। ਔਰ ਇਸ ਇਸ ਗੱਲ ਦਾ ਹਮੇਸ਼ਾ ਧਿਆਨ ਰੱਖਣਾ, ਹਮੇਸ਼ਾ ਆਪਾਂ ਕਰਵ ਸ਼ੇਪ ਦੇ ਵਿੱਚ ਹੀ ਇਹਨੂੰ ਇਸ ਤਰੀਕੇ ਦੇ ਨਾਲ ਕਟਿੰਗ ਕਰਨਾ ਹੈ, ਠੀਕ ਹੈ। ਆ ਸਾਡੀ ਕਟਿੰਗ ਹੋ ਗਈ ਹੈ ਔਰ ਆ ਸਾਡੇ ਫੋਲਡ ਸਾਈਡ ਹੈ, ਜਿੱਥੇ ਆਪਾਂ ਉੱਪਰਲਾ ਸਾਈਡ ਹੈ, ਆਪਾਂ ਇੱਥੇ ਦੋ ਕੱਟ ਲਗਾ ਲੈਣੇ ਨੇ ਦੋਨੋਂ ਕੱਪੜਿਆਂ ਨੂੰ ਫੜ ਕੇ, ਠੀਕ ਹੈ। ਔਰ ਹੁਣ ਆਪਾਂ ਇਹਦੀ ਕਰਦੇ ਹਾਂ ਸਟਿਚਿੰਗ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਦੋਨੋਂ ਜਿਹੜੇ ਆਸਣ ਨੇ ਉਹ ਇਸ ਤਰੀਕੇ ਨਾਲ ਸਟਿਚਿੰਗ ਲਗਾ ਲੈਣੀ, ਪਹਿਲਾਂ ਦੋਨੋਂ ਆਸਣ ਜੋੜ ਲੈਣੇ ਨੇ, ਠੀਕ ਹੈ। ਇਸ ਤਰੀਕੇ ਦੇ ਨਾਲ ਆਪਾਂ ਆਸਣ ਦੀ ਸਿਲਾਈ ਲਗਾ ਲੈਣੀ ਔਰ ਡਬਲ ਸਟਿਚ ਆਪਾਂ ਫਿਰ ਦੁਬਾਰਾ ਕਰ ਲੈਣੀ ਹੈ। ਇਹਦੇ ਜਿਹੜੇ ਵੀ ਕੱਪੜੇ ਦੇ ਐਕਸਟਰਾ ਧਾਗੇ ਨੇ ਛੋਟੇ ਛੋਟੇ, ਕਟਿੰਗ ਕਰਨ ਤੋਂ ਬਾਅਦ ਜਿਹੜੇ ਨਿਕਲਦੇ ਨੇ, ਉਹਨਾਂ ਨੂੰ ਆਪਾਂ ਅੰਦਰ ਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਹੈ ਔਰ ਬਹੁਤ ਹੀ ਈਜ਼ੀ ਹੋ ਜਾਂਦਾ ਹੈ। ਜ਼ਰੂਰ ਤੁਸੀਂ ਲਗਾਇਆ ਕਰੋ ਇਹ ਵਾਲਾ, ਠੀਕ ਹੈ ਜੀ। ਇਸ ਤਰੀਕੇ ਨਾਲ ਫਿਰ ਆਪਾਂ ਇਹਨੂੰ ਸਟਿਚ ਲਗਾ ਕੇ ਇਹਨੂੰ ਕੰਪਲੀਟ ਕਰ ਲਿਆ ਹੈ। ਦੋਨੋਂ ਸਾਈਡ ਕੰਪਲੀਟ ਕਰਨ ਤੋਂ ਬਾਅਦ ਸਾਡੀ ਸਿੱਧੀ ਸਾਈਡ ਆ, ਅੰਦਰ ਵਾਲੀ ਪੁੱਠੀ ਸਾਈਡ ਹੈ। ਔਰ ਆ ਜਿਹੜੇ ਛੋਟੇ ਛੋਟੇ ਆਪਾਂ ਕੱਟਸ ਲਗਾਏ ਸੀ ਦੋਨੋਂ ਸਾਈਡ ਤੇ, ਆਪਾਂ ਇਹਨੂੰ ਕੱਟ ਨੂੰ ਇੱਥੇ ਡਾਰਕ ਕਰ ਲੈਂਦੇ ਹਾਂ ਚੌਕ ਦੇ ਨਾਲ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਫਿਰ ਆਪਾਂ ਇੱਥੋਂ ਢਾਈ ਇੰਚ ਤੇ ਆਪਾਂ ਇੱਕ ਨਿਸ਼ਾਨ ਹੋਰ ਲਗਾਉਣਾ ਹੈ ਆਸਣ ਵਾਲੀ ਸਾਈਡ ਨੂੰ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਉੱਪਰ ਵਾਲੇ ਹਿੱਸੇ ਕੱਪੜੇ ਨੂੰ ਫੜ ਕੇ ਇਸ ਤਰੀਕੇ ਨਾਲ ਕੱਟ ਦੇ ਨਾਲ ਆ ਤਿੰਨ ਲੇਅਰ ਬਣ ਗਈਆਂ ਸਾਡੇ ਕੱਪੜੇ ਦੀਆਂ ਇਸ ਤਰੀਕੇ ਦੇ ਨਾਲ, ਠੀਕ ਹੈ। ਆਪਾਂ ਇੱਥੇ ਇਸ ਤਰੀਕੇ ਨਾਲ ਪਹਿਲਾਂ ਇਸ ਪਲੇਟ ਨੂੰ ਵੱਡਾ ਵਾਲਾ ਪਲੇਟ ਪਾ ਕੇ ਇੱਥੇ ਇਹਨੂੰ ਸਿਕਿਉਰ ਕਰ ਲੈਣਾ ਹੈ, ਠੀਕ ਹੈ। ਸਟਿਚ ਨੂੰ ਇਹਨੂੰ ਪਹਿਲਾਂ ਤੁਸੀਂ ਅਲੱਗ ਤੋਂ ਲਗਾ ਲੈਣਾ, ਜਿਵੇਂ ਆ ਵੇਖੋ ਇਸ ਤਰੀਕੇ ਨਾਲ ਸਾਡਾ ਲੱਗ ਗਿਆ ਹੈ ਪਲੇਟ ਦਾ। ਔਰ ਮੂੰਹ ਇਹਦਾ ਹਮੇਸ਼ਾ ਦੂਸਰੀ ਸਾਈਡ ਨੂੰ, ਜਿਵੇਂ ਕਿ ਆਪਾਂ ਆਸਣ ਵਾਲੀ ਸਾਈਡ ਨੂੰ ਲਗਾਉਣਾ ਹੈ। ਔਰ ਦੂਸਰੀ ਸਾਈਡ ਤੋਂ ਫੜ ਕੇ ਵੀ ਆਪਾਂ ਇੱਕ ਦੂਜੇ ਵੱਲ ਨੂੰ ਮੂੰਹ ਕਰਕੇ ਇਸ ਪਲੇਟਸ ਨੂੰ ਪਾਉਣਾ ਹੈ ਦੋ, ਜੋ ਕਿ ਢਾਈ ਇੰਚ ਤੇ ਸਾਡਾ ਪਲੇਟ ਪੈਣਾ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਵੇਖ ਪਾ ਰਹੇ ਹੋ ਵੀਡੀਓ ਦੇ ਵਿੱਚ। ਇਸ ਤਰੀਕੇ ਨਾਲ ਪਹਿਲਾਂ ਪਲਟ ਲੈਣਾ ਤੇ ਨੀਚੇ ਇੱਕ ਇੱਕ ਕੱਪੜੇ ਨੂੰ ਛੱਡ ਲੈਣਾ ਨੀਚੇ ਵਾਲੇ ਨੂੰ, ਜੋ ਕਿ ਬੈਕ ਸਾਈਡ ਦੀ ਸਿਲਾਈ ਦੇ ਵਿੱਚ ਆਏਗਾ। ਔਰ ਉੱਪਰ ਤੋਂ ਇਹ ਜਿੱਥੋਂ ਆਪਣਾ ਪੌਂਚਾ ਕਰੀਜ਼ ਸਟਾਰਟ ਹੁੰਦੀ ਹੈ, ਆਪਾਂ ਉਸ ਤਰੀਕੇ ਦੇ ਨਾਲ ਇਹਨੂੰ ਉਸ ਤਰੀਕੇ ਨਾਲ ਆ ਵੇਖੋ ਇਹਨੂੰ ਸਟਿਚ ਲਗਾ ਰਹੇ ਹਾਂ, ਠੀਕ ਹੈ। ਦੋਨੋਂ ਸਾਈਡ ਵਾਲੇ ਸਾਡੇ ਪਲੇਟਸ ਇਸ ਤਰੀਕੇ ਨਾਲ ਪਾ ਕੇ ਆਪਾਂ ਰੈਡੀ ਕਰ ਲੈਣੇ ਨੇ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਬਾਕੀ ਦੇ ਪਲੇਟਸ ਪਾਉਣੇ ਨੇ, ਠੀਕ ਹੈ ਜੀ। ਕੁਝ ਇਸ ਤਰੀਕੇ ਨਾਲ ਆ ਵੇਖੋ ਕਿੱਡਾ ਵੱਡਾ ਪਲੇਟ ਹੈ। ਔਰ ਉਹ ਇਸ ਇੱਕ ਦੂਜੇ ਵੱਲ ਨੂੰ ਮੂੰਹ ਕਰਕੇ ਇਸ ਸਾਈਡ ਨੂੰ ਆਸਣ ਵੱਲ ਨੂੰ ਇਹਦਾ ਮੂੰਹ ਹੋਣਾ ਚਾਹੀਦਾ ਦੋਨਾਂ ਦੇ, ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਦੋਨੋਂ ਪਲੇਟਸ ਪਾ ਲਏ, ਬਾਕੀ ਜਿਹੜਾ ਵਿੱਚ ਵਾਲਾ ਕੱਪੜਾ ਬਚਿਆ ਹੈ ਫਿਰ ਆਪਾਂ ਉਹਨੂੰ ਪਲੇਟਸ ਪਾਵਾਂਗੇ। ਆ ਅਸੀਂ ਬੈਲਟ ਰੈਡੀ ਕਰ ਲਈ ਹੈ ਔਰ ਬੈਲਟ ਦੀ ਇਸ ਤਰੀਕੇ ਦੇ ਨਾਲ ਤੁਸੀਂ ਜ਼ਰੂਰ ਸਟਿਚਸ ਲਗਾਇਆ ਕਰੋ। ਔਰ ਜਿੰਨੇ ਵੀ ਆ ਵਿੱਚ ਫੋਲਡਡ ਵਾਲੇ ਏਰੀਏ ਨੇ ਉਹਨਾਂ ਨੂੰ ਅੰਦਰ ਨੂੰ, ਠੀਕ ਹੈ, ਇਸ ਤਰੀਕੇ ਨਾਲ ਫੋਲਡ ਕਰਕੇ ਉੱਪਰ ਉੱਪਰ ਡਬਲ ਸਟਿਚ ਲਗਾ ਦੇਣੀ ਹੈ, ਤਾਂ ਕਿ ਜਿੰਨੇ ਵੀ ਫੈਬਰਿਕ ਨੇ ਉਹ ਸਾਡੇ ਬਿਲਕੁਲ ਨਾ ਬਾਹਰ ਨਿਕਲ। ਕਈ ਵਾਰ ਕੱਪੜਾ ਐਸਾ ਹੁੰਦਾ ਹੈ ਕਿ ਫੈਬਰਿਕ ਛੋਟੇ ਛੋਟੇ ਜਿਹੜੇ ਧਾਗੇ ਨੇ ਫੈਬਰਿਕ ਦੇ ਨਿਕਲ ਨਿਕਲ ਕੇ ਸਾਡੀ ਸਿਲਾਈ ਛਿੱਜ ਜਾਂਦੀ ਹੈ, ਇਸ ਲਈ ਆਪਾਂ ਇਸ ਕੱਪੜੇ ਦੇ ਛੋਟੇ ਛੋਟੇ ਜਿਹੜੇ ਧਾਗੇ ਨੇ ਉਹਨਾਂ ਨੂੰ ਆਪਾਂ ਨੂੰ ਅੰਦਰ ਨੂੰ ਟਰਨ ਕਰਕੇ ਉੱਪਰੋਂ ਇਸ ਤਰੀਕੇ ਨਾਲ ਫਿਨਿਸ਼ਿੰਗ ਦੇ ਨਾਲ ਤੁਸੀਂ ਸਟਿਚਸ ਲਗਾਇਆ ਕਰੋ, ਬਹੁਤ ਹੀ ਪਿਆਰਾ ਲੁੱਕ ਆਉਂਦਾ ਹੈ, ਠੀਕ ਹੈ। ਸਾਡੀ ਬੈਲਟ ਵੀ ਰੈਡੀ ਹੋ ਗਈ ਹੈ ਔਰ ਇਸ ਤਰੀਕੇ ਨਾਲ ਫਿਰ ਆਪਾਂ ਉੱਪਰ ਨੀਫਾ ਫੋਲਡ ਕਰਾਂਗੇ, ਉਹ ਆਪਾਂ ਲਾਸਟ ਦੇ ਵਿੱਚ ਕਰਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਬੈਕ ਸਾਈਡ ਫੜਨੀ ਹੈ, ਫਰੰਟ ਵਾਲੀ ਨਹੀਂ, ਆ ਸਾਡਾ ਬੈਕ ਸਾਈਡ ਹੈ, ਠੀਕ ਹੈ। ਔਰ ਇਹਨੂੰ ਸਾਈਡ ਟਰਨ ਕਰਕੇ ਆਪਾਂ ਸਿੱਧੀ ਸਾਈਡ ਸਲਵਾਰ ਦੀ ਉੱਪਰ ਨੂੰ ਕਰ ਲੈਣੀ ਹੈ, ਠੀਕ ਹੈ। ਔਰ ਬੈਲਟ ਦਾ ਵੀ ਇਸ ਤਰੀਕੇ ਦੇ ਨਾਲ ਬੈਕ ਦਾ ਇਸ ਤਰੀਕੇ ਨਾਲ ਸੈਂਟਰ ਕਰਕੇ ਤੇ ਫਿਰ ਆਪਾਂ ਛੋਟੇ ਛੋਟੇ ਆਪੋਜ਼ਿਟ ਸਾਈਡ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਇੱਕ ਦੂਜੇ ਵੱਲ ਨੂੰ ਮੂੰਹ ਕਰਕੇ ਆਪਾਂ ਇਸ ਤਰੀਕੇ ਨਾਲ ਛੋਟੇ ਛੋਟੇ ਪਲੇਟਸ ਪਾਉਣੇ ਨੇ, ਇੱਕ ਤੋਂ ਡੇਢ ਇੰਚ ਤੱਕ ਦੇ ਪਲੇਟ ਇਸ ਤਰੀਕੇ ਨਾਲ ਤੁਸੀਂ ਦੋਨੋਂ ਪਾ ਲੈਣੇ ਹਨ, ਠੀਕ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਜਿੱਥੇ ਸਾਡਾ ਵੱਡਾ ਪਲੇਟ ਆਪਾਂ ਪਾਇਆ ਸੀ ਢਾਈ ਇੰਚ ਦਾ, ਉੱਥੋਂ ਤੱਕ ਆਪਾਂ ਆਪਾਂ ਸਟਿਚ ਲੈ ਕੇ ਆਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਉੱਥੋਂ ਤੱਕ ਕੰਪਲੀਟ ਕਰਕੇ ਉਸ ਪਲੇਟ ਤੋਂ ਅੱਗੇ ਬਾਕੀ ਦੇ ਆਪਾਂ ਇੰਨਾ ਕੁ ਸਾਡੀ ਬੈਲਟ ਰਹਿ ਗਈ ਹੈ, ਆਪਾਂ ਇੱਕ ਸਟਿਚ ਦੇ ਨਾਲ ਹੀ ਸਾਰੇ ਸਟਿਚਸ ਲਗਾ ਕੇ ਆਪਾਂ ਪਲੇਟ ਪਾ ਕੇ ਤੇ ਆਪਾਂ ਇਹਨੂੰ ਕੰਪਲੀਟ ਕਰ ਲੈਣਾ ਹੈ। ਬਾਰ-ਬਾਰ ਸਾਨੂੰ ਸਟਿਚਸ ਲਗਾਉਣ ਦੀ ਲੋੜ ਨਹੀਂ ਹੈ। ਔਰ ਜਿੰਨਾ ਸਾਡੇ ਕੋਲ ਕੱਪੜਾ ਬਚਿਆ ਹੈ ਔਰ ਆਪਾਂ ਇਸ ਤਰੀਕੇ ਨਾਲ ਤੁਸੀਂ ਇੱਕ ਇੱਕ ਅੱਧੇ ਅੱਧੇ ਇੰਚ ਦੇ ਜਾਂ ਪੌਣੇ ਪੌਣੇ ਇੰਚ ਦੇ ਅੰਦਰ ਨੂੰ ਕੱਪੜਾ ਟਰਨ ਕਰਕੇ ਇਸ ਤਰੀਕੇ ਨਾਲ ਉੱਪਰ ਦੀ ਵੇਖਣ ਵਾਸਤੇ ਇਕੁਅਲ ਹੋਣੇ ਚਾਹੀਦੇ ਨੇ, ਠੀਕ ਹੈ। ਔਰ ਇਸ ਤਰੀਕੇ ਨਾਲ ਵੇਖੋ ਸਾਡਾ ਕੱਪੜਾ ਬਿਲਕੁਲ ਐਕਿਊਰੇਟ ਆ ਚੁੱਕਿਆ ਹੈ। ਔਰ ਆ ਵੇਖੋ ਜੀ, ਠੀਕ ਹੈ, ਸਾਡਾ ਇੱਕ ਸਾਈਡ ਦੇ ਜਿਹੜੇ ਨੇ ਪਲੇਟਸ ਉਹ ਕੰਪਲੀਟ ਹੋ ਗਏ ਨੇ। ਔਰ ਦੂਜੀ ਸਾਈਡ ਆਪਾਂ ਅਗਲੇ ਪਾਸੇ ਨੂੰ ਮੂੰਹ ਕਰਕੇ, ਠੀਕ ਹੈ, ਇਸ ਤਰ੍ਹਾਂ ਦੇ ਪਲੇਟਸ ਪੈਣੇ ਨੇ, ਠੀਕ ਹੈ। ਬਹੁਤ ਹੀ ਜ਼ਿਆਦਾ ਈਜ਼ੀ ਹੈ, ਤੁਸੀਂ ਇੱਕੇ ਵਾਰ 'ਚ ਇੱਕ ਹੀ ਸਿਲਾਈ ਦੇ ਨਾਲ ਕੰਮ ਕੰਪਲੀਟ ਕਰ ਲਿਆ ਕਰੋ ਪਲੇਟਸ ਦਾ, ਬਾਰ-ਬਾਰ ਨਾ ਝੰਜਟ ਕਰਨਾ ਪਵੇ, ਠੀਕ ਹੈ। ਔਰ ਟਾਈਮ ਵੀ ਥੋੜ੍ਹਾ ਲੱਗਦਾ ਹੈ ਔਰ ਛੇਤੀ ਭਰ ਜਾਂਦੇ ਨੇ, ਠੀਕ ਹੈ। ਔਰ ਇਸ ਤਰੀਕੇ ਨਾਲ ਆਪਾਂ ਇਹ ਫਿਰ ਦੂਸਰੇ ਸਾਈਡ ਨੂੰ ਪਾ ਰਹੇ ਹਾਂ ਔਰ ਜਿੱਥੇ ਸਾਡਾ ਵੇਖੋ ਢਾਈ ਇੰਚ ਦਾ ਪਲੇਟ ਆ ਰਿਹਾ ਹੈ, ਇੱਥੇ ਤੱਕ ਆਪਾਂ ਸਾਰੇ ਫਿਨਿਸ਼ ਕਰ ਲੈਣੇ। ਔਰ ਲਾਸਟ ਬੜੇ ਕੱਪੜੇ ਬਚੇ ਨੂੰ ਇਸ ਤਰੀਕੇ ਨਾਲ ਆਪਾਂ ਦੋਨਾਂ ਹੱਥਾਂ ਨਾਲ ਸਟ੍ਰੇਟ ਕਰਕੇ ਵੇਖ ਲੈਣਾ ਹੈ ਕਿ ਇੱਕ ਕੱਪੜੇ 'ਚ ਕੋਈ ਮਤਲਬ ਕਿ ਛੋਟਾ ਭੌਂਕ ਨਹੀਂ ਪੈ ਰਿਹਾ। ਔਰ ਦੂਸਰੇ ਆਪਾਂ ਪਲੇਟ ਨੂੰ ਵੱਡਾ ਕਰ ਲੈਣਾ ਹੈ ਜਾਂ ਛੋਟਾ ਕਰ ਲੈਣਾ, ਮੈਨੇਜ ਕਰਕੇ ਬਣਾ ਲੈਣਾ, ਠੀਕ ਹੈ। ਵੇਖੋ ਸਾਡੇ ਦੋ ਪਲੇਟਸ ਆ ਸਾਈਡ ਤੇ ਵੱਡੇ ਔਰ ਵਿੱਚ ਛੋਟੇ ਛੋਟੇ, ਔਰ ਆਪਾਂ ਉੱਪਰ ਫਿਨਿਸ਼ ਦੀ ਸਟਿਚ ਵੀ ਲਗਾ ਚੁੱਕੇ ਹਾਂ, ਠੀਕ ਹੈ। ਆਪਾਂ ਪੰਜ ਇੰਚ ਦਾ ਇਸ ਤਰੀਕੇ ਨਾਲ ਫੈਬਰਿਕ ਪੱਟੀ ਲਈ ਹੈ ਔਰ ਉਹਨੂੰ ਆਪਾਂ ਕੱਪੜੇ ਤੇ ਪੇਸਟ ਕਰ ਲਿਆ। ਹਰ ਸਾਡੇ ਪੌਂਚੇ ਦੇ ਲੈਂਥ ਦੇ ਅਕੋਰਡਿੰਗ ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਬਣਾਉਣਾ ਹੈ। ਔਰ ਇੱਕ ਸਾਈਡ ਨੂੰ ਅੱਧੇ ਇੰਚ ਦਾ ਫੈਬਰਿਕ ਛੱਡ ਕੇ ਇਸ ਤਰੀਕੇ ਨਾਲ ਉੱਪਰ ਰਫ ਸਟਿਚ ਲਗਾ ਲਈ ਹੈ। ਔਰ ਆਪਾਂ ਸਲਵਾਰ ਦੇ ਸਿੱਧੇ ਸਾਈਡ ਨੂੰ ਰੱਖ ਕੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਸਾਈਡ ਤੇ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਔਰ ਆਪਾਂ ਬੁਕਰਮ ਤੇ ਬਿਲਕੁਲ ਸਿਲਾਈ ਨਹੀਂ ਆਣੀ, ਆਪਾਂ ਬਿਲਕੁਲ ਇਹਦੇ ਨਾਲ ਨਾਲ ਸਿਲਾਈ ਲਗਾਣੀ ਹੈ, ਠੀਕ ਹੈ। ਉਹਦੇ ਨਾਲ ਬਹੁਤ ਜ਼ਿਆਦਾ ਫਿਨਿਸ਼ਿੰਗ ਆਉਂਦੀ ਹੈ। ਆਪਾਂ ਬੁਕਰਮ ਦੇ ਉੱਪਰ ਬਿਲਕੁਲ ਵੀ ਸਟਿਚ ਨਹੀਂ ਆਉਣ ਦੇਣੀ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਸਿਲਾਈ ਲਗਾ ਕੇ ਫਿਰ ਆਪਾਂ ਦੂਸਰੀ ਸਾਈਡ ਨੂੰ ਇਹਨੂੰ ਟਰਨ ਕਰਕੇ ਫਿਰ ਆਪਾਂ ਪ੍ਰੈਸ ਲਗਾ ਲੈਣੀ ਹੈ, ਠੀਕ ਹੈ। ਉਹਦੇ ਨਾਲ ਹੋਰ ਵੀ ਜ਼ਿਆਦਾ ਫਿਨਿਸ਼ਿੰਗ ਆਏਗੀ। ਔਰ ਇਸ ਤਰੀਕੇ ਨਾਲ ਇਹਨੂੰ ਟਰਨ ਕਰ ਲੈਣਾ, ਠੀਕ ਹੈ। ਆਪਾਂ ਵੇਖੋ ਨੀਚੇ ਆ ਗਿਆ ਸਾਡੀ ਫੈਬਰਿਕ ਪੱਟੀ ਔਰ ਬੁਕਰਮ ਵਾਲੀ, ਠੀਕ ਹੈ। ਔਰ ਆਪਾਂ ਇਹਦੇ ਬਿਲਕੁਲ ਕਾਰਨਰ ਤੇ ਸਿਲਾਈ ਲਗਾਣੀ ਹੈ, ਐਂਡਿੰਗ ਪੁਆਇੰਟ ਦੇ, ਠੀਕ ਹੈ। ਇਸ ਤਰੀਕੇ ਨਾਲ ਇਹਦੇ ਕਿਨਾਰੇ ਕਿਨਾਰੇ ਸਿਲਾਈ ਲਗਾ ਕੇ ਇਹਨੂੰ, ਠੀਕ ਹੈ, ਇਸ ਤਰੀਕੇ ਨਾਲ ਇਹਦੇ ਸਟਿਚਿੰਗ ਮਾਰਜਨ ਨੂੰ ਦਬਾ ਦੇਣਾ ਹੈ, ਠੀਕ ਹੈ।
ਔਰ ਇਸ ਤਰੀਕੇ ਨਾਲ ਆਪਾਂ ਸਟਿਚ ਲਗਾਉਣ ਤੋਂ ਬਾਅਦ ਇਹਦੇ ਉੱਪਰ ਆਪਾਂ ਲੇਸ ਅਟੈਚ ਕਰਨੀ ਹੈ, ਠੀਕ ਹੈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਸਟ ਦੇ ਵਿੱਚ ਜ਼ਰੂਰ ਦੱਸਣਾ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਪਲੀਜ਼। ਔਰ ਇਸ ਤਰੀਕੇ ਨਾਲ ਆਪਾਂ ਜਿਵੇਂ ਪੰਜ ਇੰਚ ਦਾ ਆਪਾਂ ਪੌਂਚਾ ਪਾਇਆ ਸੀ, ਇਸ ਤਰੀਕੇ ਦੇ ਨਾਲ ਨੀਚੇ ਬੁਕਰਮ ਤੇ ਆਪਾਂ ਪੰਜ ਪੰਜ ਇੰਚ ਤੇ ਇਸ ਤਰੀਕੇ ਨਾਲ ਮਾਰਕ ਕਰ ਲੈਣਾ ਹੈ। ਅਗਰ ਤੁਸੀਂ ਉੱਪਰੋਂ ਦੀ ਸਟਿਚ ਨਹੀਂ ਲਗਾ ਸਕਦੇ, ਤੁਸੀਂ ਹਲਕੀ ਫੁਲਕੀ ਉੱਪਰ ਮਾਰਕ ਕਰ ਸਕਦੇ ਹੋ। ਕੱਪੜਾ ਬਹੁਤ ਚੌੜਾ ਹੋਣ ਕਰਕੇ ਨੀਚੇ ਪੌਂਚੇ ਦਾ ਤੇ ਆਪਾਂ ਇੰਨਾ ਜ਼ਿਆਦਾ ਇਹਦੇ ਵਿੱਚ ਨਹੀਂ ਇਹਦੇ ਆਪਾਂ ਡਿਜ਼ਾਈਨ ਪਾ ਸਕਦੇ, ਇਸ ਲਈ ਜਦ ਤੁਸੀਂ ਅਗਰ ਲੈਸ ਨਹੀਂ ਅਟੈਚ ਕਰਨੀ ਤੇ ਸਿੱਧੀ ਸਿੱਧੀ ਲਾਈਨ ਲਾਈਨ ਹੀ ਇੱਕ ਇੱਕ ਪੈਰ ਦੇ ਮਾਰਜਨ ਦੇ ਨਾਲ ਤੁਸੀਂ ਇਹਨੂੰ ਲਗਾ ਸਕਦੇ ਜੇ, ਜਾਂ ਫਿਰ ਇਸ ਤਰੀਕੇ ਨਾਲ ਕੋਈ ਲੈਸ ਅਟੈਚ ਕਰਕੇ ਇਹਨੂੰ ਪਿਆਰਾ ਜਿਹਾ ਲੁੱਕ ਦੇ ਸਕਦੇ ਹੋ, ਠੀਕ ਹੈ। ਔਰ ਇਸ ਤਰੀਕੇ ਨਾਲ ਆਪਾਂ ਇਹਨੂੰ ਉੱਪਰੋਂ ਦੀ ਸਟਿਚ ਲਗਾ ਕੇ ਆਪਾਂ ਇਹਨੂੰ, ਠੀਕ ਹੈ, ਇਹਦੀ ਉੱਪਰੋਂ ਜਿਹੜੀ ਉੱਪਰਲਾ ਸਾਈਡ ਹੈ, ਤੁਸੀਂ ਤਿੰਨ ਚਾਰ ਇੰਚ ਕਿੰਨੇ ਦਾ ਵੀ ਤੁਸੀਂ ਪੌਂਚਾ ਲੈ ਸਕਦੇ ਹੋ, ਉਹ ਆਪਣੀ ਚੁਆਇਸ ਹੈ, ਆਪਣੀ ਮਰਜ਼ੀ ਹੈ, ਠੀਕ ਹੈ। ਅਸੀਂ ਪੰਜ ਇੰਚ ਦਾ ਲਿਆ ਸੀ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਆ ਨੀਚੇ ਸਾਡਾ ਉੱਪਰ ਲੱਗ ਚੁੱਕਿਆ ਹੈ। ਔਰ ਫਿਰ ਆਪਾਂ ਇਹਨੂੰ ਲੈਸ ਅਟੈਚ ਕਰਕੇ, ਠੀਕ ਹੈ, ਆਪਾਂ ਸਿੱਧੀ ਸਾਈਡ ਨੂੰ ਇਸ ਤਰੀਕੇ ਨਾਲ ਰੱਖ ਕੇ ਔਰ ਆਪਣੇ ਕੱਪੜੇ ਦੇ ਹਿਸਾਬ ਨਾਲ, ਪੌਂਚੇ ਦੇ ਹਿਸਾਬ ਨਾਲ, ਠੀਕ ਹੈ, ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇਸ ਲੈਸ ਅਟੈਚ ਕਰਾਂਗੇ। ਔਰ ਜਿਹੜੇ ਮੇਰੇ ਵੀਡੀਓ ਤੇ ਨਵੇਂ ਆਏ ਨੇ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਪਲੀਜ਼। ਔਰ ਇਸ ਤਰੀਕੇ ਨਾਲ ਫਿਰ ਆਪਾਂ ਜਿਹੜਾ ਬਚਿਆ ਹੋਇਆ ਵਿੱਚ ਗੈਪ ਹੈ, ਉਹਨੂੰ ਵੀ ਇਸ ਤਰੀਕੇ ਦੇ ਨਾਲ ਲੈਸ ਲਗਾ ਕੇ ਫਿਲ ਕਰ ਰਹੇ ਹਾਂ, ਜੋ ਕਿ ਬਹੁਤ ਹੀ ਪਿਆਰਾ ਜਿਹਾ ਸਾਡਾ ਲੁੱਕ ਆਏਗਾ ਪੌਂਚੇ ਦਾ। ਔਰ ਸਲਵਾਰ ਜਿਹੜੀ ਬਣ ਕੇ ਰੈਡੀ ਹੋਏਗੀ, ਆਪ ਜੀ ਨੂੰ ਜ਼ਰੂਰ ਵਿਖਾਉਂਦੇ ਹਾਂ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਔਰ ਫੋਲਡ ਹੋਣ ਤੋਂ ਬਾਅਦ ਸਾਡਾ ਕੁਛ ਇਸ ਤਰੀਕੇ ਨਾਲ ਬਣੇਗਾ, ਠੀਕ ਹੈ। ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਜ਼ਰੂਰ ਦੱਸਣਾ ਹੈ, ਠੀਕ ਹੈ। ਆਪਾਂ ਆਪ ਜੀ ਨੂੰ ਇਹਦਾ ਫਾਈਨਲ ਲੁੱਕ ਵਿਖਾ ਰਹੇ ਹਾਂ ਕਿ ਕਿਵੇਂ ਦੀ ਬਣ ਕੇ ਰੈਡੀ ਹੋਈ ਹੈ, ਠੀਕ ਹੈ। ਵੇਖੋ, ਸਾਡੀ ਵੀਅਰ ਕਰਨ ਤੋਂ ਬਾਅਦ ਇਵੇਂ ਦੀ ਲੱਗੀ, ਜ਼ਰੂਰ ਦੱਸਣਾ ਕਿਵੇਂ ਦੀ ਲੱਗੀ ਆਪ ਜੀ ਨੂੰ।